ਸ੍ਰੀ ਵਾਹਿਗੁਰੂ ਸਾਹਿਬ ਜੀ। ਪੌੜੀ। ਹੋਈ ਅਲੋਪ ਭਵਾਨੀ ਦੇਵਾਂ ਨੂੰ ਰਾਜ ਦੇ, ਈਸਰ ਦੀ ਬਰਦਾਨੀ ਹੋਈ ਜਿਤ ਦਿਨ। ਹੋਈ ਅਲੋਪ ਭਵਾਨੀ ਦੇਵਾਂ ਨੂੰ ਰਾਜ ਦੇ, ਈਸਰ ਦੀ ਬਰਦਾਨੀ ਹੋਈ ਜਿਤ ਦਿਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਭਗਤ ਵਛਲ ਕਿਰਪਾ ਦੇ ਖਜ਼ਾਨੇ, ਵਾਲੀਏ ਕੁਲ ਆਲਮ ਤਖਤਾਂ ਤੇ ਸੁਭਾਈਮਾਨ ਦਸ ਪਾਤਸ਼ਾਹੀਆਂ ਦੀ ਆਤਮਿਕ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਈਮਾਨ ਗੁਰੂ ਸਵਾਰੇ ਗੁਰੂ ਪਿਆਰੇ ਖਾਲਸਾ ਸਾਧ ਸੰਗਤ ਜੀ, ਆਪ ਸਭ ਮਾਈ ਭਾਈ ਵਡਭਾਗੀ ਬਣ ਰਹੇ ਹੋ, ਜੋ ਸਤਿਗੁਰੂ ਜੀਆਂ ਨੇ ਮਹਾਨ ਕਿਰਪਾ ਬਖਸ਼ਿਸ਼ ਰਹਿਮਤ ਕੀਤੀ ਹੈ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ ਦੇ ਮਹਾਵਾਕ ਅਨੁਸਾਰ ਅੰਮ੍ਰਿਤ ਵੇਲੇ ਦਾ ਸਮਾਂ ਸਤਿਗੁਰੂ ਜੀਆਂ ਨੇ ਬਖਸ਼ਿਸ਼ ਕੀਤਾ। ਅੰਮ੍ਰਿਤ ਵੇਲੇ ਦੇ ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰੂ ਜੀ ਤਖਤਾਂ ਤੇ ਸੁਭਾਈਮਾਨ ਹੋ ਕਰਕੇ ਸੰਗਤਾਂ ਨੂੰ ਦਰਸ਼ਨ ਦੀਦਾਰੇ ਬਖਸ਼ ਕਰਕੇ ਨਿਹਾਲ ਨਿਹਾਲ ਕਰ ਰਹੇ ਨੇ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਪੰਜਾਂ ਬਾਣੀਆਂ ਦੇ ਨਿਤਨੇਮ ਸ੍ਰੀ ਆਸਾ ਜੀ ਕੀ ਵਾਰ ਦੀ ਗੁਰਬਾਣੀ ਆਪ ਜੀਆਂ ਨੇ ਸਰਵਣ ਕੀਤੀ ਹੈ। ਉਪਰੰਤ ਜੋ ਕਿ ਦਸਮ ਪਾਤਸ਼ਾਹ ਮਹਾਰਾਜ ਜੀਆਂ ਦੀ ਗੁਰਬਾਣੀ ਸ੍ਰੀ ਚੰਡੀ ਦੀ ਵਾਰ ਦੀ ਬਾਣੀ ਦੀ ਲੜੀਵਾਰ ਕਥਾ ਵਿਚਾਰ ਚੱਲ ਰਹੀ ਹੈ, ਜੋ ਵੀਹ ਪੌੜੀਆਂ ਤੱਕ ਆਪ ਜੀ ਸਰਵਣ ਕਰ ਚੁੱਕੇ ਹੋ, ਇੱਕੀਵੀਂ ਪੌੜੀ ਦੀ ਆਰੰਭਤਾ ਹੋਈ ਹੈ। ਸੋ ਪਾਤਸ਼ਾਹ ਦੁਰਗਾ ਦੇਵੀ ਤੇ ਦੈਂਤਾਂ ਦਾ ਜੰਗ ਜਿਹੜਾ ਹੈ ਉਸ ਨੂੰ ਪਾਵਨ ਪਵਿੱਤਰ ਗੁਰਬਾਣੀ ਦੇ ਵਿੱਚ ਬਿਆਨ ਕਰ ਰਹੇ ਨੇ। ਜਿਸ ਤਰ੍ਹਾਂ ਇੰਦਰ ਰਾਜੇ ਨੂੰ ਸਵਰਗਪੁਰੀ ਵਿੱਚੋਂ ਕੱਢ ਕਰਕੇ ਮਹਿਖਾਸੁਰ ਦੈਂਤ ਹੋਰ ਦੈਂਤਾਂ ਨੇ ਉੱਥੇ ਆਪਣਾ ਰਾਜ ਕਾਇਮ ਕਰ ਲਿਆ। ਇੰਦਰ ਡਰਦਾ ਮਾਰਾ ਪਹਾੜੀਆਂ 'ਤੇ ਚਲਿਆ ਗਿਆ। ਫਿਰ ਜਾ ਕਰਕੇ ਦੁਰਗਾ ਦੇਵੀ ਦੀ ਸ਼ਰਨ ਲਈ, ਉਹਨੂੰ ਜਾ ਕਰਕੇ ਬੇਨਤੀ ਕੀਤੀ, ਦੁਰਗਾ ਦੇਵੀ ਆਈ। ਬੜਾ ਘਮਸਾਨ ਦਾ ਜੰਗ ਹੋਇਆ। ਮਹਿਖਾਸੁਰ ਦੈਂਤ ਜਿਹੜਾ ਉਹ ਮਾਰਿਆ ਗਿਆ।
ਇਸੇ ਤਰ੍ਹਾਂ ਫਿਰ ਦੁਰਗਾ ਦੇਵੀ ਦੀ ਉੱਥੇ ਜਿੱਤ ਹੋਈ। ਉਸ ਤੋਂ ਅੱਗੇ ਦੀ ਕਥਾ ਵਿਚਾਰ ਜਿਹੜੀ ਹੈ ਉਹ ਆਰੰਭ ਹੁੰਦੀ ਹੈ। ਆਓ ਮਨ ਬਿਰਤੀਆਂ ਦੀ ਇਕਾਗਰਤਾ ਦੇ ਨਾਲ ਗੁਰੂ ਕੀ ਗੁਰਬਾਣੀ, ਗੁਰੂ ਕੀ ਗੁਰਬਾਣੀ ਦੀ ਕਥਾ ਵਿਚਾਰ ਸਰਵਣ ਕਰੀਏ। ਸਾਰੀ ਹੀ ਸੰਗਤ ਰਸਨਾ ਤੋਂ ਉਚਾਰਨ ਕਰੋ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪੌੜੀ ਇਸ ਵਾਰ ਦੀ ਇੱਕੀਵੀਂ ਪੌੜੀ ਆਰੰਭ ਹੁੰਦੀ ਹੈ। ਵੀਹ ਪੌੜੀਆਂ ਆਪ ਜੀ ਸਰਵਣ ਕਰ ਚੁੱਕੇ ਹੋ, ਕਿਉਂਕਿ ਇਹ ਵਾਰ ਹੈ। ਵਾਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੇ ਵਿੱਚ ਵੀ ਬਾਈ ਵਾਰਾਂ ਨੇ। ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ, ਜਿਨ੍ਹਾਂ ਨੇ ਅਕਾਲ ਦਾ ਤਖਤ ਰਚਿਆ, ਆਪਣਾ ਤਖਤ ਰਚਿਤ ਕਰਕੇ ਤਖਤ ਤੇ ਸੁਭਾਈਮਾਨ ਹੋ ਕਰਕੇ ਸਤਿਗੁਰੂ ਜੀਆਂ ਨੇ ਫਿਰ ਜਿੱਥੇ ਘੋੜੇ ਵਧੀਆ ਤੋਂ ਵਧੀਆ ਸ਼ਸਤਰ ਜਵਾਨੀਆਂ ਦੀ ਮੰਗ ਕੀਤੀ, ਉੱਥੇ ਸਤਿਗੁਰੂ ਜੀਆਂ ਨੇ ਢਾਡੀ ਸਿੰਘ ਢਾਡੀ ਸਿੰਘਾਂ ਨੂੰ ਹਦਾਇਤ ਕੀਤੀ, ਆਪ ਜੀ ਯੋਧਿਆਂ ਦੀਆਂ ਵਾਰਾਂ ਸੁਣਾਓ, ਜੋ ਕਿ ਉਹੀ ਮਰਜ਼ਾਦਾ ਅੱਜ ਵੀ ਚੱਲਦੀ ਆਉਂਦੀ ਹੈ। ਅਕਾਲ ਤਖਤ ਸਾਹਿਬ ਜੀ ਦੇ ਸਨਮੁਖ ਦਰਬਾਰ ਸਾਹਿਬ ਗੁਰੂ ਕੀ ਗੁਰਬਾਣੀ ਦਾ ਕੀਰਤਨ ਹੋ ਰਿਹਾ ਹੁੰਦਾ। ਅਕਾਲ ਤਖਤ ਦੇ ਸਨਮੁਖ ਥੱਲੇ ਢਾਡੀ ਸਿੰਘ ਜਿਹੜੇ ਆ ਉਹ ਵਾਰਾਂ ਗਾਇਨ ਕਰਦੇ ਹੁੰਦੇ ਨੇ। ਵਾਰ ਜਿਹੜੀ ਆ ਸੂਰਮਿਆਂ ਯੋਧਿਆਂ ਦੀਆਂ ਵਾਰਾਂ ਹੁੰਦੀਆਂ ਨੇ। ਜੋ ਇਹ ਵਾਰ ਹੈ, ਜਦੋਂ ਢਾਡੀ ਸਿੰਘ ਗਾਉਂਦੇ ਨੇ ਜੋਸ਼ ਦੇ ਨਾਲ, ਮੁਰਦਿਆਂ ਦੇ ਵਿੱਚ ਵੀ ਜਾਨ ਪਾ ਦਿੰਦੀ ਹੈ। ਇਸੇ ਤਰ੍ਹਾਂ ਸਤਿਗੁਰੂ ਜੀਆਂ ਨੇ ਵੀ ਇਹ ਗੁਰਬਾਣੀ ਜਿਹੜੀ ਹੈ ਬਾਣੀ ਵਾਰ ਦੇ ਵਿੱਚ ਰਚਨਾ ਕੀਤੀ ਹੈ। ਵਾਰ ਦੇ ਵਿੱਚ ਹੀ ਇਹ ਇਤਿਹਾਸ ਜਿਹੜਾ ਹੈ ਸੁਣਾਉਣਾ ਕੀਤਾ ਹੈ। ਇਹ ਜੋਸ਼, ਵੀਰਤਾ, ਵੀਰ ਰਸ ਭਰਨ ਦੇ ਲਈ ਸੋ ਸਤਿਗੁਰੂ ਜੀ ਬਿਆਨ ਕਰਦੇ ਨੇ। ਆਓ ਮਨ ਬਿਰਤੀਆਂ ਦੀ ਇਕਾਗਰਤਾ ਦੇ ਨਾਲ ਸਰਵਣ ਕਰੀਏ। ਸੋ ਪੌੜੀ ਇੱਕੀਵੀਂ ਪੌੜੀ ਦੀ ਆਰੰਭਤਾ ਹੋਈ ਹੈ। ਹੋਈ ਅਲੋਪ ਭਵਾਨੀ ਦੇਵਾਂ ਨੂੰ ਰਾਜ ਦੇ, ਰਾਖਸ਼ਾਂ ਨੂੰ ਮਾਰ ਕਰਕੇ ਤੇ ਦੇਵਿਆਂ ਨੂੰ ਸੁਰਗ ਦਾ ਰਾਜ ਦੇ ਕਰਕੇ ਦੇਵੀ ਦੁਰਗਾ ਦੇਵੀ ਅਲੋਪ ਹੋ ਗਈ, ਭਾਵ ਕਿ ਅੰਤਰ ਧਿਆਨ ਹੋ ਗਈ। ਉੱਥੋਂ ਉਹਨਾਂ ਨੂੰ ਰਾਜ ਦੇ ਕਰਕੇ ਆਪ ਚਲੀ ਗਈ। ਈਸ਼ਰ ਦੀ ਵਰਦਾਨੀ ਹੋਈ ਜਿਤ ਦਿਨ, ਜਿਸ ਦਿਨ ਸ਼ਿਵ ਜੀ ਦੀ ਵਰਦਾਨ ਦੀ ਘੜੀ ਆਈ, ਉਸ ਦਿਨ ਬੜੇ ਹੰਕਾਰ ਨਾਲ ਭਰੇ ਹੋਏ ਦੋ ਰਾਖਸ਼ ਸੂਰਮੇ ਸੁੰਭ ਤੇ ਨਸੁੰਭ ਨਾਂ ਦੇ ਹੋਰ ਪੈਦਾ ਹੋ ਗਏ, ਕਿਉਂਕਿ ਇਹਨਾਂ ਦਾ ਜਿਹੜਾ ਪਿਤਾ ਸੀ ਉਹਨੇ ਭਗਤੀ ਕੀਤੀ, ਭਗਤੀ ਕਰਕੇ ਉਸ ਨੇ ਸ਼ਿਵ ਜੀ ਦੀ ਭਗਤੀ ਕੀਤੀ ਤੇ ਦੋ ਪੁੱਤਰਾਂ ਦਾ ਵਰ ਜਿਹੜਾ ਸੀ ਉਸ ਨੇ ਪ੍ਰਾਪਤ ਕਰ ਲਿਆ ਸੀਗਾ। ਤੇ ਇਸੇ ਤਰ੍ਹਾਂ ਈਸ਼ਰ ਦੀ ਵਰਦਾਨੀ, ਈਸ਼ਰ ਦੇ ਵਰ ਦੇ ਨਾਲ, ਸ਼ਿਵ ਜੀ ਦੇ ਵਰ ਦੇ ਨਾਲ ਇਹ ਦਾਨ ਦੀ ਘੜੀ ਆਈ। ਉਸ ਦਿਨ ਹੰਕਾਰ ਨਾਲ ਭਰੇ ਦੋ ਰਾਖਸ਼ ਸੂਰਮੇ ਸੁੰਭ ਤੇ ਨਸੁੰਭ ਨਾਂ ਦੇ ਹੋਰ ਪੈਦਾ ਹੋ ਗਏ। ਮਹਿਖਾਸੁਰ ਰਾਜ ਨੂੰ ਮਾਰ ਦਿੱਤਾ, ਸਵਰਗ ਦਾ ਰਾਜ ਭਾਗ ਇੰਦਰ ਨੂੰ ਦੇ ਕਰਕੇ ਦੁਰਗਾ ਦੇਵੀ ਚਲੀ ਗਈ। ਇਧਰੋਂ ਹੋਰ ਦੋ ਰਾਖਸ਼ ਜਿਹੜੇ ਨੇ ਉਹ ਪੈਦਾ ਹੋ ਗਏ। ਦੋ ਰਾਖਸ਼ ਜਿਹੜੇ ਨੇ ਉਹਨਾਂ ਦਾ ਨਾਂ ਸੀ ਸੁੰਭ ਤੇ ਨਸੁੰਭ। ਇਹ ਦੋਵੇਂ ਭਰਾ ਸੀਗੇ, ਇਹ ਦੋ ਹੋਰ ਪੈਦਾ ਹੋ ਗਏ। ਸੁੰਭ ਨਸੁੰਭ ਗੁਮਾਨੀ ਜਨਮੇ ਸੂਰਮੇ। ਇਸੇ ਤਰ੍ਹਾਂ ਇਹ ਸੁੰਭ ਤੇ ਨਸੁੰਭ ਜਿਹੜੇ ਨੇ, ਦੋ ਸੂਰਮੇ ਜਿਹੜੇ ਜਨਮੇ, ਦੋ ਸੂਰਮੇ ਜਿਹੜੇ ਆ ਇਹ ਪੈਦਾ ਹੋਏ, ਦੋ ਰਾਖਸ਼ ਜਿਨ੍ਹਾਂ ਦਾ ਨਾਮ ਸੁੰਭ ਤੇ ਨਸੁੰਭ ਸੀ। ਇਹ ਦੋਨੋਂ ਸੂਰਮੇ ਜਿਹੜੇ ਪੈਦਾ ਹੋਏ, ਇੰਦਰ ਦੀ ਦੀ ਰਾਜਧਾਨੀ ਤੱਕੀ ਜਿੱਤਣੀ। ਤੇ ਇਹਨਾਂ ਰਾਖਸ਼ਾਂ ਨੇ ਇੰਦਰ ਦੀ ਰਾਜਧਾਨੀ ਸਵਰਗ ਲੋਕ ਨੂੰ ਜਿੱਤਣ ਦਾ ਇਰਾਦਾ ਪੱਕਾ ਕਰ ਲਿਆ, ਤੱਕ ਲਿਆ ਇਸ ਨੂੰ ਵੀ ਇਹ ਜਿੱਤਣੀ ਹੈ। ਪੌੜੀ ਬਾਈਵੀਂ ਪੌੜੀ ਦੀ ਆਰੰਭਤਾ ਹੁੰਦੀ ਹੈ। ਇੰਦਰਪੁਰੀ ਤੇ ਧਾਮਣਾ ਵੱਡ ਜੋਧੀ ਮਤਾ ਪਕਾਇਆ। ਇੰਦਰਪੁਰੀ ਭਾਵ ਕਿ ਸਵਰਗ ਤੇ ਹੱਲਾ ਬੋਲਣ ਦੀ ਇਹਨਾਂ ਰਾਖਸ਼ਾਂ ਨੇ ਸਲਾਹ ਬਣਾ ਲਈ, ਮਤਾ ਪਕਾ ਲਿਆ, ਸਲਾਹ ਕਰ ਲਈ। ਸੰਜ ਪਟੇਲਾ ਪਾਖਰਾ ਭਿੜ ਸੰਦਾ ਸਾਜ ਬਣਾਇਆ। ਜੰਗ ਕਰ ਲਈ ਸੰਜੋਵਾਂ, ਲੋਹੇ ਦੀਆਂ ਜਾਲੀਆਂ, ਪਾਖਰ ਆਦਿ ਜੰਗੀ ਸਮਾਨ ਰਾਖਸ਼ਾਂ ਨੇ ਇਕੱਠਾ ਕਰ ਲਿਆ। ਜੰਮੇ ਕਟਕ ਅਛੂਹਣੀ ਅਸਮਾਨ ਗਰਦੀ ਛਾਇਆ। ਕਈ ਖੂਹਣੀਆਂ ਫੌਜਾਂ ਰਣ ਭੂਮੀ ਵੱਲ ਤੁਰ ਪਈਆਂ।
ਜਿੱਲਾਂ ਦੇ ਚੱਲਣ ਨਾਲ ਜੋ ਧੂੜ ਉੱਡਦੀ ਸੀ, ਉਸ ਧੂੜ ਨਾਲ ਅਸਮਾਨ ਜਿਹੜਾ ਉਹ ਢੱਕਿਆ ਗਿਆ। ਇੰਨੀ ਗਿਣਤੀ ਸੀ, ਬਹੁਤ ਸਾਜੋ ਸਮਾਨ ਲੈ ਕਰਕੇ, ਸ਼ਸਤਰ ਲੈ ਕਰਕੇ ਤੇ ਬਹੁਤ ਗਿਣਤੀ ਦੇ ਵਿੱਚ ਇਹ ਤੁਰ ਪਏ, ਜਿਨ੍ਹਾਂ ਦੇ ਘੋੜਿਆਂ ਦੇ ਪੌੜਾਂ ਦੇ ਨਾਲ ਹੋਰ ਗੱਡੀ ਰਥ ਆਦਿਕ, ਜਿਨ੍ਹਾਂ ਦੇ ਨਾਲ ਧੂੜ ਉੱਡਣ ਦਾ ਕਰਕੇ ਸਮਾਨ ਵੀ ਧੂੜ ਦੇ ਨਾਲ ਢੱਕਿਆ ਗਿਆ। ਜੰਮੇ ਕਟਕ ਅਛ ਊਣੀ ਅਸਮਾਨ ਗਰਦੀ ਛਾਇਆ, ਰਹੋ ਸੁੰਭ ਨਸੁੰਭ ਸਿਧਾਇਆ। ਬੜੇ ਕ੍ਰੋਧ ਨਾਲ ਭਰੇ ਹੋਏ ਸੁੰਭ ਤੇ ਨਸੁੰਭ ਰਾਖਸ਼ਾਂ ਦੀਆਂ ਫੌਜਾਂ ਲੈ ਕਰਕੇ ਇੰਦਰਪੁਰੀ ਤੇ ਹੱਲਾ ਕਰਨ ਲਈ ਤੁਰ ਪਏ। ਪੌੜੀ ਤੇਈਵੀਂ ਪੌੜੀ ਦੀ ਆਰੰਭਤਾ ਹੁੰਦੀ ਹੈ। ਸੁੰਭ ਨਸੁੰਭ ਅਲਾਇਆ ਵਡ ਜੋਧੀ ਸੰਗਰ ਵਾਏ। ਸੁੰਭ ਤੇ ਨਸੁੰਭ ਨੇ ਸਭ ਸੈਨਾ ਨੂੰ ਚੱਲਣ ਦਾ ਹੁਕਮ ਦਿੱਤਾ। ਉਸ ਸਮੇਂ ਸੂਰਮਿਆਂ ਨੇ ਜੰਗੀ ਮਾਰੂ ਵਾਜੇ ਵਜਾਏ, ਰੋਹ ਦਿਖਾਲੀ ਦਿੱਤੀਆਂ ਵਰਿਆਮੀ ਤੁਰੇ ਨਚਾਏ। ਜੰਗ ਦੇ ਮਾਰੂ ਵਾਜੇ ਭਾਵ ਧੌਂਸੇ ਵੱਜਣ ਨਾਲ ਸੂਰਮਿਆਂ ਅੰਦਰ ਜੋਸ਼ ਪੈਦਾ ਹੋਇਆ। ਉਹ ਘੋੜਿਆਂ ਤੇ ਸਵਾਰ ਹੋ ਕਰਕੇ ਉਹਨਾਂ ਨੂੰ ਨਚਾਉਣ ਲੱਗੇ। ਘੁਰੇ ਦਮਾਮੇ ਦੋਹਰੇ ਜਮ ਬਾਹਣ ਜਿਉ ਅਰੜਾਏ। ਇਸੇ ਤਰ੍ਹਾਂ ਸੂਰਮਿਆਂ ਵਿੱਚ ਜੋਸ਼ ਪੈਦਾ ਹੋਇਆ ਤੇ ਘੋੜਿਆਂ ਨੂੰ ਨਚਾਉਣ ਲੱਗੇ। ਘੁਰੇ ਦਮਾਮੇ ਦੋਹਰੇ ਜਮ ਬਾਹਣ ਜਿਉ ਅਰੜਾਏ। ਜੋਸ਼ ਪੈਦਾ ਹੋਇਆ ਤੇ ਘੋੜਿਆਂ ਤੇ ਸਵਾਰ ਹੋ ਕਰਕੇ ਉਹਨੂੰ ਨਚਾਉਣ ਲੱਗੇ। ਧੌਂਸਿਆਂ ਦੀ ਆਵਾਜ਼ ਰਣ ਭੂਮੀ ਵਿੱਚ ਇਉਂ ਗੂੰਜਣ ਲੱਗੀ ਜਿਵੇਂ ਜੰਮ ਦਾ ਵਾਹਣ ਝੋਟਾ ਅਰੜਾਉਂਦਾ ਹੈ। ਘੁਰੇ ਦਮਾਮੇ ਦੋਹਰੇ ਜਮ ਬਾਹਣ ਜਿਉ ਅਰੜਾਏ। ਕਹਿੰਦੇ ਜਿਵੇਂ ਝੋਟੇ ਅਰੜਾਉਂਦੇ ਨੇ ਨਾ, ਇਸੇ ਤਰ੍ਹਾਂ ਜਿਹੜੇ ਆ ਆਵਾਜ਼ਾਂ ਗੂੰਜਣ ਲੱਗੀਆਂ। ਦਿਓ ਦਾਨੋ ਲੁੱਝਣ ਆਏ, ਦੇਵਤੇ ਤੇ ਦੈਂਤ ਜੰਗ ਕਰਨੀ ਰਣ ਭੂਮੀ ਵਿੱਚ ਆ ਗਏ। ਪੌੜੀ ਚੌਵੀਵੀਂ ਪੌੜੀ ਦੀ ਆਰੰਭਤਾ ਹੁੰਦੀ ਹੈ। ਦਾਨੋ ਦਿਓ ਅਨਾਗੀ ਸੰਗਰ ਸੰਗਰ ਰਚਿਆ। ਰਾਖਸ਼ਾਂ ਤੇ ਦੇਵਤਿਆਂ ਨੇ ਇੱਕ ਰਸ ਭਾਵ ਲਗਾਤਾਰ ਯੁੱਧ ਸ਼ੁਰੂ ਕਰ ਦਿੱਤਾ। ਫੁੱਲ ਖਿੜੇ ਜਣ ਬਾਗੀ ਬਾਣੇ ਜੋਧਿਆਂ। ਦੋਹਾਂ ਪਾਸਿਆਂ ਤੋਂ ਸੂਰਮਿਆਂ ਦੇ ਰੰਗ ਬਰੰਗੀਆਂ ਵਰਦੀਆਂ ਪਾਈਆਂ ਹੋਈਆਂ ਸਨ। ਇਉਂ ਜਾਪ ਰਿਹਾ ਸੀ ਕਿ ਜਿਵੇਂ ਬਾਗ ਦੇ ਵਿੱਚ ਰੰਗ ਬਰੰਗੇ ਫੁੱਲ ਖਿੜੇ ਸਨ। ਭੂਤਾਂ ਇੱਲਾਂ ਕਾਗੀ ਗੋਸ਼ਤ ਭਖਿਆ। ਭੂਤਾਂ ਇੱਲਾਂ ਤੇ ਕਾਵਾਂ ਨੇ ਮਰੇ ਹੋਏ ਸੂਰਮਿਆਂ ਦਾ ਮਾਸ ਖਾਧਾ।
ਹੁਮੜ ਤੁਮੜ ਜਾਗੀ ਕੱਤੀ ਸੂਰਿਆ। ਰਣ ਭੂਮੀ ਵਿੱਚ ਸੂਰਮਿਆਂ ਨੇ ਰੌਲਾ ਪਾ ਪਾ ਕੇ ਉਧੜ ਧੁੰਮ ਮਚਾ ਮਚਾਈ ਹੋਈ ਸੀ। ਰਣ ਭੂਮੀ ਦੇ ਵਿੱਚ ਬਹੁਤ ਸਾਰਾ ਰੌਲਾ ਪੈ ਰਿਹਾ ਸੀ। ਪੌੜੀ ਪੰਜਵੀਂ ਪੌੜੀ ਦੀ ਆਰੰਭਤਾ ਹੁੰਦੀ ਹੈ। ਸੱਟ ਪਈ ਨਗਾਰੇ ਦਲਾਂ ਮੁਕਾਬਲਾ। ਰਣ ਭੂਮੀ ਵਿੱਚ ਦੋਹਾਂ ਪਾਸਿਆਂ ਦੀਆਂ ਫੌਜਾਂ ਆ ਗਈਆਂ ਤੇ ਨਗਾਰਿਆਂ ਦੇ ਡੱਗੇ ਲੱਗਣ ਨਾਲ ਦਲਾਂ ਦਾ ਮੁਕਾਬਲਾ ਸ਼ੁਰੂ ਹੋ ਗਿਆ। ਜਿੱਤੇ ਦਿਓ ਭਜਾਈ ਮਿਲ ਕੈ ਰਾਖਸੀ। ਰਾਖਸਾਂ ਨੇ ਇਕੱਠੇ ਹੋ ਕਰਕੇ ਇਹੋ ਜਿਹਾ ਕਰੜਾ ਹੱਲਾ ਕੀਤਾ ਤੇ ਦੇਵਤੇ ਮੈਦਾਨ ਛੱਡ ਕਰਕੇ ਨੱਸ ਪਏ। ਜਦੋਂ ਪਹਿਲਾਂ ਜੰਗ ਹੋਇਆ ਸੀ ਉਦੋਂ ਵੀ ਇੱਦਾਂ ਹੋਇਆ, ਦੇਵਤਿਆਂ ਨੂੰ ਭੱਜ ਭੱਜਣਾ ਪਾਤੀਆਂ, ਭੱਜ ਗਏ, ਨੱਠ ਗਏ, ਇੰਦਰ ਵੀ ਭੱਜ ਗਿਆ। ਹੁਣ ਇਹ ਦੂਸਰਾ ਜੰਗ ਸ਼ੁਰੂ ਹੋ ਗਿਆ ਹੈ। ਪਹਿਲਾਂ ਮਹਿਖਾਸੁਰ ਦੈਂਤ ਨੇ ਕੀਤਾ ਸੀ, ਅਗਵਾਈ ਕੀਤੀ ਸੀ, ਹੁਣ ਨਸੁੰਭ ਸੁੰਭ ਤੇ ਨਸੁੰਭ ਨੇ ਇਹ ਆਏ ਤੇ ਇਹਨਾਂ ਨੇ ਦੇਵਤਿਆਂ ਨੂੰ ਭਜਾ ਦਿੱਤਾ ਹੈ। ਜਿੱਤੇ ਦੇਵ ਭਜਾਈ ਮਿਲ ਕੇ ਰਾਖਸੀ, ਰਾਖਸਾਂ ਨੇ ਮਿਲ ਕਰਕੇ ਇੰਨਾ ਕਰੜਾ ਜ਼ੋਰ ਦਾ ਹੱਲਾ ਕੀਤਾ ਕਿ ਦੇਵਤੇ ਮੈਦਾਨ ਛੱਡ ਕਰਕੇ ਨੱਸ ਪਏ। ਲੋਕੀ ਤਿਹੀ ਫਰਾਹੀ ਦੋਹੀ ਆਪਣੀ। ਰਾਖਸ਼ਾਂ ਨੇ ਦੇਵਤਿਆਂ ਨੂੰ ਹਰਾ ਕਰਕੇ ਤਿੰਨਾਂ ਲੋਕਾਂ ਵਿੱਚ ਆਪਣੇ ਨਾਂ ਦੀ ਦੁਹਾਈ ਫਿਰਾ ਦਿੱਤੀ, ਭਾਵ ਕਿ ਹਰ ਪਾਸੇ ਆਪਣਾ ਰਾਜ ਕਾਇਮ ਕਰ ਲਿਆ। ਦੁਰਗਾ ਦੀ ਸਾਮਤ ਕਾਈ ਦੇਵਾਂ ਡਰਦਿਆਂ, ਤੇ ਦੇਵਤਿਆਂ ਨੇ ਰਾਖਸ਼ਾਂ ਤੋਂ ਡਰ ਕਰਕੇ ਦੁਰਗਾ ਦੀ ਸ਼ਰਨ ਤੱਕੀ, ਸਹਾਇਤਾ ਲੈਣ ਲਈ ਦੇਵੀ ਦੀ ਸੇਵਾ ਵਿੱਚ ਗਏ। ਇਹ ਦੁਬਾਰਾ ਫਿਰ ਚਲੇ ਗਏ ਡਰਦੇ ਮਾਰੇ, ਹਾਰੇ ਹੋਏ। ਪਹਿਲਾਂ ਵੀ ਗਏ ਸੀ ਦੁਰਗਾ ਦੇ ਕੋਲ ਤੇ ਹੁਣ ਫਿਰ ਦੇਵਤੇ ਜਿਹੜੇ ਨੇ ਉਹ ਦੁਰਗਾ ਦੇ ਕੋਲ ਚਲੇ ਗਏ ਵੀ ਸਾਡੀ ਸਹਾਇਤਾ ਕਰੋ। ਆਂਦੀ ਚੰਡ ਚੜਾਈ ਉੱਤੇ ਰਾਖਸਾਂ। ਇਸੇ ਤਰ੍ਹਾਂ ਫਿਰ ਦੇਵਤਿਆਂ ਨੇ ਚੰਡੀ ਨੂੰ ਆਪਣੇ ਦੁੱਖ ਦੱਸ ਕੇ ਰਾਖਸ਼ਾਂ ਨੂੰ ਮਾਰ ਲਈ ਚੜ੍ਹਾ ਕੇ ਰਣ ਭੂਮੀ ਵਿੱਚ ਲੈ ਆਂਦਾ। ਦੂਸਰੇ ਜੰਗ ਦੇ ਵਿੱਚ ਹੁਣ ਫਿਰ ਇਹ ਜਿਹੜਾ ਆ ਦੁਰਗਾ ਨੂੰ ਚੰਡੀ ਨੂੰ ਲੈ ਕਰਕੇ ਆਏ। ਪੌੜੀ ਛੱਬੀਵੀਂ ਪੌੜੀ ਦੀ ਆਰੰਭਤਾ ਹੁੰਦੀ ਹੈ। ਆਈ ਫਿਰ ਭਵਾਨੀ ਖਬਰੀ ਪਾਈਆਂ। ਭਵਾਨੀ ਦੇ ਆਉਣ ਦੀ ਖਬਰ ਰਾਖਸ਼ਾਂ ਨੂੰ ਮਿਲ ਗਈ ਕਿ ਸਾਨੂੰ ਨਾਸ਼ ਕਰਨ ਵਾਲੀ ਦੇਵੀ ਜਿਹੜੀ ਹੈ ਨਾ, ਦੇਵਤਿਆਂ ਦੀ ਸਹਾਇਤਾ ਲਈ ਉਹ ਰਣ ਭੂਮੀ ਵਿੱਚ ਪਹੁੰਚ ਗਈ ਹੈ। ਦੈਂਤ ਵੱਡੇ ਅਭਿਮਾਨੀ ਹੋਏ ਇਕੱਠੇ। ਇਹ ਖਬਰ ਮਿਲਦਿਆਂ ਹੀ ਵੱਡੇ ਵੱਡੇ ਰਾਖਸ਼, ਅਭਿਮਾਨੀ ਰਾਖਸ਼ ਦੇਵਤਿਆਂ ਦਾ ਮੁਕਾਬਲਾ ਕਰਨ ਲਈ ਇਕੱਠੇ ਹੋ ਗਏ। ਲੋਚਨ ਧੂਮ ਗੁਮਾਨੀ ਰਾਏ ਬੁਲਾਇਆ।
ਰਾਖਸ਼ਾਂ ਦੇ ਰਾਜੇ ਸੁੰਭ ਨੇ ਬੜੇ ਅਭਿਮਾਨੀ ਸੂਰਮੇ ਲੋਚਨ ਧੂਮ ਨੂੰ ਆਪਣੀ ਮਦਦ ਲਈ ਬੁਲਾ ਲਿਆ। ਇਧਰੋਂ ਇਹ ਦੇਵੀ ਨੂੰ ਲੈ ਗਏ ਤੇ ਉਧਰ ਜਿਹੜਾ ਸੀਗਾ ਰਾਖਸ਼ਾਂ ਦਾ ਰਾਜਾ ਸੁੰਭ ਸੀ ਜਿਹੜਾ, ਉਸ ਨੇ ਸੂਰਮੇ ਜਿਹੜਾ ਸੀ ਲੋਚਨ ਧੂਮ ਨੂੰ ਆਪਣੀ ਮਦਦ ਲਈ ਬੁਲਾ ਲਿਆ। ਜਗ ਵਿੱਚ ਵੱਡਾ ਦਾਨੋ ਆਪ ਕਹਾਇਆ, ਜੋ ਆਪਣੇ ਆਪ ਨੂੰ ਸੰਸਾਰ ਵਿੱਚ ਬੜਾ ਬਲੀ ਸੂਰਮਾ ਅਖਵਾਉਂਦਾ ਸੀ। ਇਹ ਜਿਹੜਾ ਸੀਗਾ ਨਾ ਲੋਚਨ ਧੂਮ ਜਿਹੜਾ ਸੀਗਾ, ਇਹ ਬੜਾ ਵੱਡਾ ਬਲਵਾਨ, ਬੜਾ ਬਲੀ ਜੋਰਮਾ ਸੂਰਮਾ ਸੀਗਾ, ਜੋ ਆਪਣੇ ਆਪ ਨੂੰ ਸੰਸਾਰ ਵਿੱਚ ਬੜਾ ਬਲੀ ਸੂਰਮਾ ਅਖਵਾਉਂਦਾ ਸੀ। ਉਸ ਨੂੰ ਇਹਨਾਂ ਦੈਂਤਾਂ ਨੇ ਆਪਣੇ ਨਾਲ ਬੁਲਾ ਲਿਆ। ਸੱਟ ਪਈ ਪਰਚਾਮੀ ਦੁਰਗਾ ਲਿਆਵਣੀ। ਦੁਰਗਾ ਦੇਵੀ ਨੂੰ ਬੰਨ੍ਹ ਕੇ ਲਿਆਉਣ ਦਾ ਮਤਾ ਪੱਕਾ ਕਰਕੇ ਰਾਖਸ਼ਾਂ ਨੇ ਨਗਾਰੇ ਵਜਾ ਕੇ ਚੜ੍ਹਾਈ ਕਰ ਦਿੱਤੀ। ਉਹਨਾਂ ਨੇ ਕਿਹਾ ਵੀ ਹੁਣ ਦੁਰਗਾ ਨੂੰ ਅਸੀਂ ਬੰਨ੍ਹ ਕੇ ਲਿਆਉਣਾ ਆ। ਇਹ ਪਹਿਲਾਂ ਵੀ ਆਈ ਸੀ ਤੇ ਹੁਣ ਫਿਰ ਇਹਨਾਂ ਨੇ ਦੁਰਗਾ ਦੀ ਜਾ ਕੇ ਸ਼ਰਨ ਲਈ ਆ, ਦੁਰਗਾ ਨੂੰ ਚੜ੍ਹਾ ਕਰਕੇ ਲਿਆਏ ਆ ਸਾਡੇ ਤੇ। ਤੇ ਉਹਨਾਂ ਨੇ ਲੋਚਨ ਧੂਮ ਨੂੰ ਜਿਹੜਾ ਸੀ ਬੜਾ ਯੋਧਾ ਬਲੀ ਸੀ, ਉਹਨੂੰ ਬੁਲਾ ਲਿਆ। ਸਾਰਿਆਂ ਨੇ ਬੜੇ ਬੜੇ ਤਗੜੇ ਜਿਹੜੇ ਆ ਜੰਗ ਮੈਦਾਨ ਦੇ ਵਿੱਚ ਲੜਨ ਵਾਲੇ, ਉਹਨਾਂ ਨੇ ਹੁਣ ਇਹ ਮਤਾ ਕੀਤਾ ਵੀ ਦੁਰਗਾ ਨੂੰ ਬੰਨ੍ਹ ਕਰਕੇ ਲਿਆਉਣਾ ਆ। ਰਾਖਸ਼ਾਂ ਨੇ ਨਗਾਰੇ ਵਜਾ ਕਰਕੇ ਚੜ੍ਹਾਈ ਕਰ ਦਿੱਤੀ। ਪੌੜੀ ਸਤਾਈਵੀਂ ਪੌੜੀ ਦੀ ਆਰੰਭਤਾ ਹੁੰਦੀ ਹੈ। ਕੜਕ ਉੱਠੀ ਰਣ ਚੰਡੀ ਫੌਜਾਂ ਦੇਖ ਕੇ, ਜੰਗ ਮੈਦਾਨ ਦੇ ਵਿੱਚ ਰਾਖਸ਼ਾਂ ਦੀਆਂ ਫੌਜਾਂ ਦੇਖ ਕਰਕੇ ਬਿਜਲੀ ਵਾਂਗੂ ਜਿਹੜੀ ਹੈ ਉਹ ਦੁਰਗਾ ਕੜਕੀ। ਧੂਹੀ ਤੋਹ ਮਿਆਨੋ ਖੰਡਾ ਹੋਈ ਸਾਹਮਣੇ। ਦੁਰਗਾ ਨੇ ਮਿਆਨ ਵਿੱਚੋਂ ਖੰਡਾ ਧੂਹ ਲਿਆ ਤੇ ਮੁਕਾਬਲਾ ਕਰਨ ਲਈ ਰਾਖਸ਼ਾਂ ਦੇ ਸਾਹਮਣੇ ਆ ਗਈ। ਸਭੇ ਵੀਰ ਸੰਘਾਰੇ ਧੂਮਰ ਨੈਣ ਦੇ। ਪਲ ਦੇ ਵਿੱਚ ਧਰਮ ਲੋਚਨ ਦੇ ਸਾਰੇ ਸੂਰਮੇ ਮਾਰ ਸੁੱਟੇ ਦੁਰਗਾ ਨੇ। ਦੁਰਗਾ ਨੇ ਸਾਰੇ ਧੂਮਰ ਨੈਣ ਦੇ ਬੜੇ ਵੀਰ ਜਿਹੜੇ ਸਨ ਯੋਧੇ, ਉਹਨਾਂ ਨੂੰ ਮਾਰ ਦਿੱਤਾ। ਜਣ ਲੈ ਕੱਟੇ ਆਰੇ ਦਰਖ ਦਰਖਤ ਵਾਢੀਆਂ, ਇਉਂ ਰਾਖਸ਼ਾਂ ਨੂੰ ਮਾਰ ਮਾਰ ਕੇ ਸੁੱਟ ਦਿੱਤਾ। ਇਵੇਂ ਕੱਢ ਦਿੱਤਾ ਕਿ ਜਿਸ ਤਰ੍ਹਾਂ ਵਾਢੀ ਕੀਤੀ ਹੋਵੇ, ਜਿਵੇਂ ਕਟਾ ਵਾਢੀ ਕੀਤੀ ਹੋਵੇ, ਤਰਖਾਣ ਬ੍ਰਿਛਾਂ ਨੂੰ ਆਰੇ ਨਾਲ ਵੱਢ ਵੱਢ ਕੇ ਸੁੱਟ ਦਿੰਦਾ ਨਾ, ਆਰੇ ਦੇ ਨਾਲ ਵੱਢ ਵੱਢ ਕੇ ਦਰਖਤਾਂ ਨੂੰ ਸੁੱਟੀ ਜਾਂਦਾ ਹੈ ਮਿਸਤਰੀ ਤਰਖਾਣ। ਇਸੇ ਤਰ੍ਹਾਂ ਕਹਿੰਦੇ ਫਿਰ ਦੁਰਗਾ ਨੇ ਜਿਹੜੇ ਆ ਉਹਨਾਂ ਦੇ ਜਿਹੜੇ ਸੂਰਮੇ ਸੀ, ਜਿਹੜੇ ਯੋਧੇ ਸੀ, ਰਾਖਸ਼ ਜਿਹੜੇ ਸਨ, ਉਹਨਾਂ ਨੂੰ ਧਰਤੀ ਤੇ ਸੁੱਟ ਦਿੱਤਾ ਵੱਢ ਵੱਢ ਕੇ। ਪੌੜੀ ਅਠਾਈਵੀਂ ਪੌੜੀ ਦੀ ਆਰੰਭਤਾ ਹੁੰਦੀ ਹੈ। ਚੋਬੀ ਧੌਂਸ ਬਜਾਈ ਦਲਾ ਮੁਕਾਬਲਾ। ਰਣ ਭੂਮੀ ਵਿੱਚ ਨਗਾਰਚੀਆਂ ਨੇ ਨਗਾਰੇ ਵਜਾਏ, ਫੌਜਾਂ ਵਿੱਚ ਮੁਕਾਬਲਾ ਸ਼ੁਰੂ ਹੋ ਗਿਆ। ਰੋਹ ਭਵਾਨੀ ਆਈ ਉੱਤੇ ਰਾਖਸਾਂ। ਦੁਰਗਾ ਬੜੇ ਜੋਸ਼ ਵਿੱਚ ਆ ਕਰਕੇ ਮੈਦਾਨ ਵਿੱਚ ਰਾਖਸ਼ਾਂ ਤੇ ਚੜ੍ਹਾਈ ਕਰਕੇ ਆ ਗਈ। ਖੱਬੈ ਦਸਤ ਨਚਾਈ ਸੀਹਣ ਸਾਰ ਦੀ। ਦੁਰਗਾ ਨੇ ਫੌਲਾਦੀ ਤਲਵਾਰ ਨੂੰ ਆਪਣੇ ਖੱਬੇ ਹੱਥ ਵਿੱਚ ਲੈ ਕੇ ਘੁਮਾਇਆ। ਬਹੁਤ ਸਾਰੇ ਰਾਖਸ਼ਾਂ ਦੇ ਸਰੀਰਾਂ ਨੂੰ ਵੱਢ ਟੁੱਕ ਕੇ ਆਪਣੀ ਤਲਵਾਰ ਨੂੰ ਰੰਗਿਆ ਖੂਨ ਦੇ ਨਾਲ। ਬਹੁਤਿਆਂ ਦੇ ਤਨ ਲਈ ਕੀਤੀ ਰੰਗਲੀ, ਤੇ ਬਹੁਤਿਆਂ ਦੇ ਤਨ ਲੈ ਕਰਕੇ ਨਾ, ਤਨ ਵੱਢ ਕਰਕੇ ਦੁਰਗਾ ਨੇ ਜਿਹੜੀ ਹੈ ਉਹ ਆਪਣੀ ਤਲਵਾਰ ਨੂੰ ਰੰਗਣਾ ਕੀਤਾ। ਭਾਈਆਂ ਮਾਰਨ ਭਾਈ ਦੁਰਗਾ ਜਾਣ ਕੈ, ਤੇ ਉਹਨਾਂ ਦੇ ਵਿੱਚ ਇੰਨੀ ਘਬਰਾਹਟ ਹੋ ਗਈ। ਦੁਰਗਾ ਦੇ ਭਿਆਨਕ ਜੰਗ ਕਰਨ ਨਾਲ ਭੂਮੀ ਵਿੱਚ ਇੰਨੀ ਖਲਬਲੀ ਮਚ ਗਈ ਕਿ ਰਾਖਸ਼ ਘਬਰਾਹਟ ਫੈਲ ਗਈ ਰਾਖਸ਼ਾਂ ਦੇ ਵਿੱਚ। ਜੋ ਕੀ ਕਰਨ ਲੱਗੇ, ਆਪਣਿਆਂ ਨੂੰ ਮਾਰੀ ਜਾਣ ਲੱਗੇ। ਦੁਰਗਾ ਦੇ ਭੁਲੇਖੇ ਨਾ ਆਪਣੇ ਫੌਜੀ ਭਰਾਵਾਂ ਨੂੰ ਮਾਰਨ ਲੱਗ ਪਏ, ਕਿਉਂਕਿ ਇੰਨੀ ਖਲਬਲੀ ਮਚ ਗਈ। ਇਸੇ ਤਰ੍ਹਾਂ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਚਮਕੌਰ ਦੀ ਗੜ੍ਹੀ ਵਿੱਚੋਂ ਤਾੜੀ ਮਾਰ ਕਰਕੇ, ਲਲਕਾਰਾ ਮਾਰ ਕਰਕੇ, ਜੈਕਾਰੇ ਛੱਡ ਕਰਕੇ ਸਤਿਗੁਰੂ ਜੀ ਨਿਕਲੇ ਨਾ, ਇੰਨੀ ਖੜਬਲੀ ਫੌਜ ਦੇ ਵਿੱਚ ਮਚ ਗਈ, ਇੱਕ ਦੂਸਰੇ ਨੂੰ ਮਾਰਨ ਲੱਗੇ, ਆਪਣਿਆਂ ਨੂੰ ਮਾਰੀ ਜਾਣ, ਪਤਾ ਨਾ ਲੱਗੇ ਵੀ ਸਾਡੇ ਨਾਲ ਬਣ ਕੀ ਗਿਆ। ਇੰਨੇ ਘਬਰਾ ਗਏ, ਇੰਨੀ ਫੌਜ ਸੀ, ਲੱਖਾਂ ਦੇ ਵਿੱਚ ਫੌਜ, ਤੇ ਇੱਕ ਦੂਸਰਿਆਂ ਨੂੰ ਮਾਰਨਾ ਉਹਨਾਂ ਨੇ ਸ਼ੁਰੂ ਕਰ ਦਿੱਤਾ। ਤੇ ਇੱਥੇ ਵੀ ਪਾਤਸ਼ਾਹ ਕਹਿੰਦੇ ਵੀ ਉਹਨਾਂ ਨੇ ਆਪਣੇ ਨੂੰ ਦੁਰਗਾ ਨੂੰ ਜਾਣ ਕਰਕੇ, ਦੁਰਗਾ ਜਾਣ ਕਰਕੇ ਨਾ ਇੱਕ ਦੂਸਰੇ ਆਪਣੇ ਭਰਾਵਾਂ ਨੂੰ ਹੀ ਮਾਰਨ ਲੱਗੇ, ਆਪਣੇ ਫੌਜੀ ਭਰਾਵਾਂ ਨੂੰ ਹੀ ਮਾਰਨ ਲੱਗ ਪਏ। ਰੋਹ ਹੋਏ ਚਲਾਈ ਰਾਖਸ਼ ਰਾਏ ਨੂੰ, ਬੜੇ ਕ੍ਰੋਧ ਨਾਲ ਦੁਰਗਾ ਨੇ ਰਾਖਸ਼ਾਂ ਦੇ ਸਰਦਾਰ ਸੈਨਾਪਤੀ ਲੋਚਨ ਧੂਮ ਉੱਪਰ ਤਲਵਾਰ ਦਾ ਵਾਰ ਕੀਤਾ। ਜੰਪੁਰ ਦੀਆ ਪਠਾਈ ਲੋਚਨ ਧੂਮ ਨੂੰ, ਤੇ ਦੇਵੀ ਨੇ ਅਜਿਹਾ ਸਖਤ ਵਾਰ ਕੀਤਾ, ਲੋਚਨ ਧੂਮ ਨੂੰ ਮਾਰ ਕਰਕੇ ਜੰਪੁਰੀ ਵੱਲ ਤੋਰ ਦਿੱਤਾ। ਜਿਹੜਾ ਲੋਚਨ ਜਿਹੜਾ ਸੀਗਾ, ਜਿਹਨੂੰ ਲੈ ਕਰਕੇ ਆਏ ਸੀ ਨਾ ਲੋਚਨ ਧੂਮ ਨੂੰ ਆਪਣੀ ਮਦਦ ਵਾਸਤੇ, ਜਿਹੜਾ ਬੜਾ ਬਲੀ ਸੀਗਾ, ਤੇ ਦੇਵੀ ਨੇ ਸਭ ਤੋਂ ਪਹਿਲਾਂ ਉਹਨੂੰ ਹੀ ਮਾਰਿਆ। ਐਸਾ ਉਹਦੇ ਤੇ ਸਖਤ ਵਾਰ ਕੀਤਾ ਲੋਚਨ ਧੂਮ ਤੇ, ਉਹਨੂੰ ਮਾਰ ਕਰਕੇ ਜੰਪੁਰੀ ਵੱਲ ਤੋਰ ਦਿੱਤਾ। ਜੰਪੁਰ ਦੀਆ ਬਿਠਾਈ ਲੋਚਨ ਧੂਮ ਨੂੰ, ਲੋਚਨ ਧੂਮ ਨੂੰ ਮਾਰ ਕਰਕੇ ਜੰਪੁਰੀ ਵੱਲ ਤੋਰ ਦਿੱਤਾ। ਦੁਰਗਾ ਦੇਵੀ ਨੇ ਜਾਪੇ ਦਿੱਤੀ ਸਾਈ ਮਾਰਨ ਸੁੰਭ ਦੀ। ਦੁਰਗਾ ਨੇ ਲੋਚਨ ਧੂਮ ਨੂੰ ਮਾਰ ਕਰਕੇ ਮਾਨੋ ਸੁੰਭ ਨੂੰ ਮਾਰਨ ਦੀ ਸਾਈ ਦਿੱਤੀ।
ਭਾਵ ਕਿ ਸੁੰਭ ਨੂੰ ਮਾਰਨ ਦੀ ਅਗਾਊਂ ਖਬਰ ਭੇਜੀ। ਜਿਹੜਾ ਉਹਨੇ ਸੱਦਿਆ ਸੀ ਨਾ, ਜਦੋਂ ਬਹੁਤਾ ਸੂਰਮਾ ਜਾਣ ਕਰਕੇ ਦੁਰਗਾ ਨੇ ਪਹਿਲਾਂ ਉਹਨੂੰ ਮਾਰਿਆ ਤੇ ਕਹਿੰਦੇ ਵੀ ਮੰਨ ਲਓ ਵੀ ਉਹਨੂੰ ਮਾਰ ਕਰਕੇ ਹੁਣ ਜਿਹੜਾ ਸੀਗਾ, ਜਿਹੜਾ ਰਾਜਾ ਸੀ ਜਿਹਦਾ ਜਿਹੜਾ ਉੱਥੇ ਰਾਜ ਕਰਕੇ ਬੈਠਾ ਸੀ ਸੁੰਭ, ਉਹਨੂੰ ਮਾਰਨ ਦੀ ਸਾਈ ਦੇ ਦਿੱਤੀ ਹੋਵੇ ਵੀ ਹੁਣ ਤੇਰੀ ਵਾਰੀ ਹੈ। ਪੌੜੀ ਉਨੱਤੀਵੀਂ ਪੌੜੀ ਦੀ ਆਰੰਭਤਾ ਹੁੰਦੀ ਹੈ। ਭੰਨਾ ਦੈਤ ਪੁਕਾਰੇ ਰਾਜੇ ਸੁੰਭ ਥੈ, ਲੋਚਨ ਧੂਮ ਦੈਨ ਦੇ ਮਾਰੇ ਜਾਣ ਤੇ ਰਾਖਸ਼ ਭੱਜ ਉੱਠੇ ਤੇ ਰਾਜੇ ਸੁੰਭ ਪਾਸ ਜਾ ਕਰਕੇ ਪੁਕਾਰ ਕਰਨ ਲੱਗੇ। ਜਦੋਂ ਸੂਰਮਾ ਵੱਡਾ ਮਾਰਿਆ ਜਾਵੇ ਨਾ ਜਰਨੈਲ, ਬਾਕੀ ਫੌਜਾਂ ਉਦਾਂ ਹੀ ਭੱਜ ਜਾਂਦੀਆਂ। ਦੁਰਗਾ ਨੇ ਸਭ ਤੋਂ ਪਹਿਲਾਂ ਉਸ ਨੂੰ ਜਿਹੜਾ ਸੀਗਾ ਲੋਚਨ ਧੂਮ ਨੂੰ ਮਾਰਨਾ ਕੀਤਾ ਕਿ ਲੋਚਨ ਧੂਮ ਦੇ ਦੈਨ ਦੇ ਮਾਰੇ ਜਾਣ ਤੇ ਰਾਖਸ਼ ਭੱਜ ਉੱਠੇ ਤੇ ਰਾਜੇ ਸੁੰਭ ਪਾਸ ਜਾ ਕਰਕੇ ਉਹਨਾਂ ਨੇ ਪੁਕਾਰ ਕਰਨ ਲੱਗੇ, ਲੋਚਨ ਧੂਮ ਸੰਘਾਰੇ ਸਣੈ ਸਿਪਾਹੀਆਂ। ਹੇ ਮਹਾਰਾਜ, ਦੇਵੀ ਦੁਰਗਾ ਨੇ ਲੋਚਨ ਧੂਮ ਨੂੰ ਸਣੇ ਸੈਨਿਕਾਂ ਦੀ ਮਾਰ ਕਰਕੇ ਖਤਮ ਕਰ ਦਿੱਤਾ ਹੈ। ਚੁਣ ਚੁਣ ਯੋਧੇ ਮਾਰੇ ਅੰਦਰ ਖੇਤ ਦੈ। ਦੇਵੀ ਨੇ ਤੇ ਸਾਡੇ ਸੂਰਮਿਆਂ ਨੂੰ ਰਣ ਭੂਮੀ ਵਿੱਚ ਚੁਣ ਚੁਣ ਕੇ ਮਾਰ ਦਿੱਤਾ ਹੈ। ਜਾਪਨ ਅੰਬਰ ਤਾਰੇ ਡਿੱਗਣ ਸੂਰਮੇ, ਤੇ ਯੋਧੇ ਮੈਦਾਨ ਵਿੱਚ ਮਰ ਮਰ ਕੇ ਇਉਂ ਡਿੱਗ ਰਹੇ ਸਨ ਜਿਵੇਂ ਅਸਮਾਨ ਤੋਂ ਤਾਰੇ ਟੁੱਟਦੇ ਸਨ। ਜਿਵੇਂ ਅਸਮਾਨ ਤੋਂ ਤਾਰਾ ਟੁੱਟਦਾ ਨਾ, ਇੱਦਾਂ ਸੂਰਮੇ ਰਣ ਭੂਮੀ ਵਿੱਚ ਜਿਹੜੇ ਆ ਉਹ ਮਾਰ ਕਰਕੇ ਸੁੱਟ ਦਿੱਤੇ, ਇਵੇਂ ਡਿੱਗ ਰਹੇ ਸਨ ਜਿਹੜੇ ਦੁਰਗਾ ਦੇਵੀ ਨੇ ਇਵੇਂ ਖਤਮ ਕੀਤੇ ਹਨ। ਗਿਰੇ ਪਰਬਤ ਭਾਰੇ ਮਾਰੇ ਬਿੱਜ ਦੇ, ਜਾਂ ਇਉਂ ਪ੍ਰਤੀਤ ਹੋ ਰਿਹਾ ਸੀ ਕਿ ਜਿਵੇਂ ਬਿਜਲੀ ਪੈਣ ਦੇ ਨਾਲ ਵੱਡੇ ਵੱਡੇ ਪਹਾੜ ਡਿੱਗ ਰਹੇ ਸਨ। ਦੈਤਾਂ ਦੇ ਦਲ ਹਾਰੇ ਦਹਿਸ਼ਤ ਖਾਏ ਕੈ, ਰਾਖਸ਼ਾਂ ਦੀਆਂ ਫੌਜਾਂ ਦੇਵੀ ਦੇ ਡਰ ਕਰਕੇ ਆਪਣਾ ਆਪਣਾ ਆਪ ਛੱਡ ਬੈਠੀਆਂ ਨੇ, ਕਿਉਂਕਿ ਦੇਵੀ ਨੇ ਬੜੇ ਬੜੇ ਸੂਰਮੇ ਵਿਛਾ ਦਿੱਤੇ ਸਥਰ ਉਹਦੇ, ਤੇ ਰਾਖਸ਼ਾਂ ਦੀਆਂ ਫੌਜਾਂ ਜਿਹੜੀਆਂ ਉਹ ਡਰ ਕਰਕੇ ਆਪਣਾ ਮੈਦਾਨ ਛੱਡ ਗਈਆਂ ਹਨ। ਬਚੇ ਸੋ ਮਾਰੇ ਮਾਰੇ ਰਹਿੰਦੇ ਰਾਏ ਥੈ। ਦੁਰਗਾ ਦੇਵੀ ਨੇ ਸਾਡੇ ਵੱਡੇ ਵੱਡੇ ਯੋਧਿਆਂ ਨੂੰ ਖਤਮ ਕਰ ਦਿੱਤਾ ਹੈ। ਜਿਹੜੇ ਮਾੜੇ ਮੋਟੇ ਜਾਨਾਂ ਬਚਾ ਕਰਕੇ ਨਿਕਲ ਆਏ ਸਨ ਉਹ ਤੁਹਾਡੇ ਕੋਲ ਪਹੁੰਚੇ ਨੇ, ਬਾਕੀ ਤੇ ਮਾਰੇ ਗਏ ਆ। ਰਾਜੇ ਨੂੰ ਦੱਸ ਰਹੇ ਨੇ ਬਾਕੀ ਮਾਰੇ ਗਏ ਆ, ਵੱਡੇ ਵੱਡੇ ਤੇ ਸੂਰਮੇ ਉਹਨੇ ਮਾਰ ਦਿੱਤੇ ਆ। ਬਾਕੀ ਜਿਹੜੇ ਆ ਕੁਝ ਅਸੀਂ ਜਿਹੜੇ ਜਾਨ ਬਚਾ ਕਰਕੇ ਪਹੁੰਚ ਭੱਜੇ ਹਾਂ, ਉਹੀ ਤੁਹਾਡੇ ਕੋਲ ਪਹੁੰਚੇ ਹਾਂ। ਪੌੜੀ ਤੀਵੀਂ ਪੌੜੀ ਦੀ ਆਰੰਭਤਾ ਹੁੰਦੀ ਹੈ।
ਰੋਹ ਹੋਏ ਬੁਲਾਏ ਰਾਖਸ ਰਾਏ ਨੇ। ਜੋਧੀ ਇਹ ਸਾਰੀ ਵਾਰਤਾ ਰਾਖਸ਼ਾਂ ਕੋਲੋਂ ਸੁਣ ਕਰਕੇ ਰਾਜੇ ਸੁੰਭ ਨੇ ਬੜੇ ਗੁੱਸੇ ਨਾਲ ਸਭ ਰਾਖਸ਼ਾਂ ਨੂੰ ਬੁਲਾ ਲਿਆ ਸੀ। ਬੈਠੇ ਮਤਾ ਪਕਾਏ ਦੁਰਗਿਆ ਲਿਆਵਣੀ। ਹੁਣ ਸਭ ਰਾਖਸ਼ਾਂ ਨੇ ਬੈਠ ਕਰਕੇ ਫਿਰ ਸਲਾਹ ਕੀਤੀ, ਮਤਾ ਪਕਾਇਆ ਕਿ ਦੁਰਗਾ ਦੇਵੀ ਨੂੰ ਜਿਉਂਦਿਆਂ ਫੜ ਕਰਕੇ ਲਿਆਉਣਾ ਹੈ। ਚੰਡੀ ਅਰ ਮੁੰਡ ਪਠਾਏ ਬਹੁਤਾ ਕਟਕਦੈ। ਰਾਜੇ ਇੱਕ ਸੁੰਭ ਨੇ ਚੰਡ ਤੇ ਮੁੰਡ ਦੋ ਬਲੀ ਰਾਖਸ਼ਾਂ ਨੂੰ ਬਹੁਤ ਸਾਰੀ ਫੌਜ ਦੇ ਕਰਕੇ ਰਣ ਭੂਮੀ ਵੱਲ ਦੇਵੀ ਨਾਲ ਜੰਗ ਕਰਨ ਲਈ ਤੋਰਿਆ। ਹੁਣ ਰਾਜੇ ਨੇ ਨਾ, ਰਾਜਾ ਸੁੰਭ ਜਿਹੜਾ ਸੀਗਾ, ਉਸ ਨੇ ਚੰਡ ਤੇ ਮੁੰਡ ਦੋ ਬਲੀ ਰਾਖਸ਼ਾਂ ਨੂੰ ਬੜੀ ਫੌਜ ਦੇ ਕਰਕੇ ਫਿਰ ਰਣ ਭੂਮੀ ਵੱਲ ਤੋਰਿਆ ਵੀ ਦੁਰਗਾ ਨੂੰ ਹੱਥੀਂ ਫੜ ਕਰਕੇ ਲਿਆਉਣਾ ਹੈ ਤੇ ਜਾਓ ਉਹਦੇ ਨਾਲ ਜਾ ਕਰਕੇ ਜੰਗ ਕਰੋ। ਉਹਨਾਂ ਸੂਰਮਿਆਂ ਨੂੰ ਤੋਰਨਾ ਕੀਤਾ। ਚੰਡ ਤੇ ਮੁੰਡ ਇਹ ਦੋ ਜਿਹੜੇ ਸਨ ਬੜੇ ਬਲੀ ਰਾਖਸ਼ਾਂ ਨੂੰ ਤੋਰਨਾ ਕੀਤਾ। ਜਾਪੇ ਛੱਪਰ ਛਾਏ ਬਣੀਆਂ ਕੇ ਜਮਾ। ਰਾਖਸ਼ਾਂ ਦੇ ਹੱਥਾਂ ਵਿੱਚ ਫੜੀਆਂ ਤਲਵਾਰਾਂ ਆਪੋ ਵਿੱਚ ਜੁੜ ਕੇ ਛੱਪੜ ਛੱਪਰ ਵਾਂਗੂ ਛਾਈਆਂ ਜਾਪਦੀਆਂ ਸਨ। ਰਾਖਸ਼ਾਂ ਦੇ ਹੱਥਾਂ ਦੇ ਵਿੱਚ ਨਾ ਫੜੀਆਂ ਹੋਈਆਂ ਤਲਵਾਰਾਂ ਆਪੋ ਵਿੱਚ ਜੁੜ ਕਰਕੇ ਛੱਪਰ ਵਾਂਗੂ ਛਾਈਆਂ ਜਾਪਦੀਆਂ ਸਨ। ਜੇਤੇ ਰਾਏ ਬੁਲਾਏ ਚੱਲੇ ਜੁੱਧ ਨੂੰ। ਰਾਜੇ ਸੁੰਭ ਨੇ ਜਿਨ੍ਹਾਂ ਰਾਖਸ਼ਾਂ ਨੂੰ ਬੁਲਾਇਆ ਸੀ ਉਹ ਸਾਰੇ ਰਣ ਭੂਮੀ ਵੱਲ ਜੰਗ ਕਰਨ ਲਈ ਤੁਰ ਪਏ। ਜਨ ਜਮਪੁਰ ਪਕੜ ਚਲਾਏ ਸਭੇ ਮਾਰਨੇ। ਇਉਂ ਪ੍ਰਤੀਤ ਹੋ ਰਿਹਾ ਸੀ ਕਿ ਜਮਰਾਜ ਨੇ ਇਹਨਾਂ ਸਾਰਿਆਂ ਨੂੰ ਜਮਪੁਰੀ ਵੱਲ ਘੱਲਣ ਲਈ ਜੰਗ ਮੈਦਾਨ ਵੱਲ ਤੋਰ ਦਿੱਤਾ ਹੈ। ਕਹਿੰਦੇ ਇਉਂ ਪ੍ਰਤੀਤ ਹੋ ਰਿਹਾ ਸੀ ਵੀ ਜਿਸ ਤਰ੍ਹਾਂ ਜਿਸ ਤਰ੍ਹਾਂ ਨਾ ਜਮਰਾਜ ਨੇ ਇਹਨਾਂ ਸਾਰਿਆਂ ਨੂੰ ਜਮਪੁਰੀ ਵੱਲ ਘੱਲਣ ਲਈ ਜੰਗ ਮੈਦਾਨ ਵਿੱਚ ਤੋਰ ਦਿੱਤਾ ਹੈ, ਇਹ ਸਾਰਿਆਂ ਨੂੰ ਹੁਣ ਰਾਜੇ ਨੇ ਜੰਗ ਮੈਦਾਨ ਦੇ ਵਿੱਚ ਤੋਰਨਾ ਕੀਤਾ, ਬਾਕੀ ਹਾਰ ਖਾਰ ਕਰਕੇ ਭੱਜ ਆਏ। ਹੁਣ ਇਹਨਾਂ ਨੂੰ ਜਿਹੜਾ ਹੈ ਚੰਡ ਤੇ ਮੁੰਡ ਨੂੰ ਇਹਨਾਂ ਨੂੰ ਫੌਜਾਂ ਦੇ ਕਰਕੇ ਰਣ ਮੈਦਾਨ ਦੇ ਵਿੱਚ ਤੋਰਿਆ ਗਿਆ। ਫਿਰ ਇਹ ਰਣ ਮੈਦਾਨ ਦੇ ਵਿੱਚ ਜਿਸ ਤਰ੍ਹਾਂ ਜਾਂਦੇ ਨੇ, ਅੱਗੇ ਦੀ ਕਥਾ ਵਿਚਾਰ ਸਤਿਗੁਰੂ ਜੀ ਨੇ ਕਿਰਪਾ ਕੀਤੀ, ਕੱਲ੍ਹ ਨੂੰ ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਤੀਹ ਪੌੜੀਆਂ ਤੱਕ ਇੱਥੇ ਸਮਾਪਤੀ ਹੋਈ ਹੈ। ਕੋਟਨ ਕੋਟਾਨ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਗੁਰਬਾਣੀ ਪੜ੍ਹਦਿਆਂ, ਕਥਾ ਵਿਚਾਰਾਂ ਕਰਦਿਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ। ਅਣਜਾਣ ਜਿਹਾ ਬੱਚਾ ਸਮਝ ਕਰਕੇ, ਥੋੜ੍ਹੀ ਮੱਤ ਵਾਲਾ ਸਮਝ ਕਰਕੇ ਮੁਆਫ ਕਰਨਾ। ਅੱਗੇ ਤੋਂ ਸਤਿਗੁਰੂ ਜੀ ਸੁਮੱਤ ਬਖਸ਼ਿਸ਼ ਕਰਨ। ਆਓ ਅਖੀਰਲੀਆਂ ਦੋ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਕਰੀਏ। ਫਿਰ ਅਰਦਾਸ ਪਾਵਨ ਪਵਿੱਤਰ ਹੁਕਮਨਾਮਾ ਆਪ ਜੀਆਂ ਨੇ ਸਰਵਣ ਕਰਨਾ ਹੈ ਜੀ। ਜੇਤੇ ਰਾਏ ਬੁਲਾਏ ਚੱਲੇ ਜੁੱਧ ਨੂੰ, ਜਨ ਜਮਪੁਰ ਪਕੜ ਚਲਾਏ ਸਭੇ ਮਾਰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।